ਸਤਿ ਸ਼੍ਰੀ ਅਕਾਲ ਦੋਸਤੋ, Punjabi Khabarnama ਸੁਣ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਤੱਕ ਦੀ ਜਿਹੜੀ ਵੱਡੀ ਖਬਰ ਹੈ ਜਲੰਧਰ ਤੋਂ, ਜਿੱਥੇ ਕਿ ਕਈ ਖਤਰਨਾਕ ਗੈਂਗਸਟਰਾਂ ਨੂੰ ਇੰਸਪੈਕਟਰ ਇੰਦਰ ਸਿੰਘ ਨੇ ਦਿੱਤੀ ਪਨਾਹ, ਰਿਸ਼ਤਿਆਂ ਨੂੰ ਲੈ ਕੇ ਜਾਂਚ 'ਚ ਜੁਟੀ ਐਸਟੀਐਫ। ਖਬਰ ਜੀ ਜਿਹੜੀ ਜਲੰਧਰ ਤੋਂ ਨਿਕਲ ਕੇ ਆ ਰਹੀ ਹੈ, ਨਸ਼ਾ ਸਮਗਲਰਾਂ ਦੇ ਨਾਲ ਨਾਲ ਜੇਲ੍ਹਾਂ 'ਚ ਬੰਦ ਖਤਰਨਾਕ ਗੈਂਗਸਟਰਾਂ ਦੇ ਨਾਲ ਵੀ ਬਰਖਾਸਤ ਇੰਸਪੈਕਟਰ ਇੰਦਰ ਸਿੰਘ ਦੇ ਰਿਸ਼ਤਿਆਂ ਦੇ ਸਬੂਤ ਐਸਟੀਐਫ ਦੇ ਹੱਥ ਲੱਗੇ ਹਨ। ਐਸਟੀਐਫ ਦੀ ਜਿਹੜੀ ਟੀਮ ਹੈ, ਰਾਜ ਦੀਆਂ ਸਾਰੀਆਂ ਜੇਲ੍ਹਾਂ 'ਚ ਬੰਦ ਗੈਂਗਸਟਰਾਂ ਦੇ ਨਾਲ ਇੰਦਰਜੀਤ ਦੇ ਰਿਸ਼ਤਿਆਂ ਨੂੰ ਜਾਂਚਣ 'ਚ ਲੱਗੀ ਹੋਈ ਹੈ। ਇੰਦਰਜੀਤ ਦੀ ਪਨਾਹ 'ਚ ਹੀ ਇਹਨਾਂ ਗੈਂਗਸਟਰਾਂ ਦਾ ਪਿਛਲੇ ਲੰਮੇ ਸਮਾਂ ਤੋਂ ਬਾਅਦ ਧੰਦਾ ਵੱਧ ਰਿਹਾ ਸੀ। ਗੈਂਗਸਟਰਾਂ ਦੇ ਨਾਲ ਗਹਿਰੇ ਰਿਸ਼ਤਿਆਂ ਦੇ ਜਿਹੜੇ ਕਿ ਸਬੂਤ ਹੈ ਮਿਲਣ ਤੋਂ ਬਾਅਦ ਇੰਦਰਜੀਤ ਸਿੰਘ ਦੀਆਂ ਜਿਹੜੀ ਕਿ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ। ਥਾਣਾ ਇੰਚਾਰਜ ਰਹਿੰਦੇ ਹੋਏ ਨਸ਼ਾ ਸਮਗਲਰਾਂ ਦੇ ਨਾਲ ਗੂੜ੍ਹੇ ਸੰਬੰਧ ਬਣਾਉਣ ਵਾਲੇ ਇੰਦਰਜੀਤ ਨੇ ਗੈਂਗਸਟਰਾਂ ਦੇ ਨਾਲ ਵੀ ਆਪਣੇ ਸੰਬੰਧ ਮਜ਼ਬੂਤ ਬਣਾਏ ਹੋਏ ਸਨ। ਗੈਂਗਸਟਰਾਂ ਦੀਆਂ ਇੱਕ ਦੂਜੇ ਦੇ ਖਿਲਾਫ ਗਤੀਵਿਧੀਆਂ ਨੂੰ ਜਿੱਥੇ ਪੂਰੀ ਜਾਣਕਾਰੀ ਇੰਦਰਜੀਤ ਨੂੰ ਹੁੰਦੀ ਸੀ, ਉੱਥੇ ਹੀ ਉਹਨਾਂ ਦੇ ਫੜੇ ਜਾਣ ਜਾਂ ਬਚਾਅ ਦੀ ਜਿਹੜੀ ਪੂਰੀ ਤਿਆਰੀ ਇੰਦਰਜੀਤ ਹੀ ਕਰਵਾਉਂਦਾ ਸੀ। ਇਹ ਕਾਰਨ ਸੀ ਕਿ ਜਿਹੜਾ ਬਤੌਰ ਇੰਚਾਰਜ CIA Jalandhar, Kartarpur ਅਤੇ ਫਗਵਾੜਾ ਵਿੱਚ ਜਦੋਂ ਇੰਦਰਜੀਤ ਦੀ ਪੋਸਟਿੰਗ ਹੁੰਦੀ ਰਹੀ, ਤਦ ਤੱਕ ਗੈਂਗਸਟਰਾਂ ਦਾ ਨੈਟਵਰਕ ਕਾਫੀ ਮਜ਼ਬੂਤ ਹੁੰਦਾ ਗਿਆ ਅਤੇ ਗੈਂਗਵਾਰ ਨੂੰ ਵੀ ਜਿਹੜੀ ਇੱਕ ਨਵੀਂ ਦਿਸ਼ਾ ਮਿਲੀ। ਨਸ਼ਾ ਸਮਗਲਰਾਂ ਦੇ ਨਾਲ ਸੰਬੰਧਿਤ ਸਾਬਤ ਹੋਣ ਤੋਂ ਬਾਅਦ, ਜਿਹੜੇ ਕਿ ਸੰਬੰਧ ਸਾਬਤ ਹੋਣ ਤੋਂ ਬਾਅਦ ਹੁਣ special task force ਇਸ ਪੂਰੇ ਮਾਮਲੇ ਦੀ ਜਿਹੜੀ ਕਿ ਜਾਂਚ ਵਿੱਚ ਜੁੜੀ ਹੋਈ ਹੈ। ਸ਼ੁਰੂਆਤੀ ਜਾਂਚ 'ਚ ਐਸਟੀਐਫ ਦੇ ਕੋਲ ਇੰਦਰਜੀਤ ਖਿਲਾਫ ਅਜਿਹੇ ਕਾਫੀ ਸਬੂਤ ਲੱਗੇ ਹੋਏ ਹਨ, ਜਿਨ੍ਹਾਂ ਨਾਲ ਆਉਣ ਵਾਲੇ ਸਮੇਂ 'ਚ ਜਿਹੜੀ ਕਿ ਇੰਦਰਜੀਤ ਦੇ FIR ਦਰਜ ਹੋ ਸਕਦੀ ਹੈ, ਇੱਕ ਹੋਰ FIR ਦਰਜ ਹੋ ਸਕਦੀ ਹੈ। ਦੂਜੇ ਪਾਸੇ ਐਸਟੀਐਫ ਇੰਦਰਜੀਤ ਦੀ ਪਨਾਹ 'ਚ ਬਰੀ ਹੋਏ ਨਸ਼ਾ ਸਮਗਲਰ ਦਾ ਪੂਰਾ ਰਿਕਾਰਡ ਅਤੇ ਆਪਣੇ chandigarh ਦਫ਼ਤਰ ਵਿੱਚ ਮੰਗਵਾ ਲਿਆ। ਦੂਜੇ ਪਾਸੇ ਐਸਟੀਐਫ ਨੇ ਇੰਦਰਜੀਤ ਦੀ ਪਨਾਹ 'ਚ ਬਰੀ ਹੋਏ ਨਸ਼ਾ ਸਮਗਲਰਾਂ ਦਾ ਜਿਹੜਾ ਕਿ ਪੂਰਾ ਰਿਕਾਰਡ ਆਪਣੇ chandigarh ਦਫ਼ਤਰ ਵਿੱਚ ਮੰਗਵਾ ਲਿਆ। ਬਰੀ ਜਿਹੜੇ ਨਸ਼ਾ ਸਮਗਲਰ ਹੈ, ਉਹਨਾਂ ਦੇ ਕੇਸ ਜਿਹੜੇ ਕਿ ਰੀਓਪਨ ਹੋਣਗੇ। ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਦੇਸ਼ ਤੇ ਤਮਾਮ ਦੁਨੀਆ ਦੀ ਖਬਰਾਂ ਲੈ ਕੇ ਤੁਹਾਡੇ ਸਾਹਮਣੇ ਪਹੁੰਚਾਂਗੇ। ਹੁਣ ਤੱਕ ਲਈ ਮੈਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।